ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਦੇਨਹਾਰ ਪ੍ਰਭ ਛੋਡ ਕੈ ਲਾਗੇ ਆਨ ਸੁਆਇ। ਨਾਨਕ ਕਹੂ ਨ ਸਿਝੀ ਬਿਨ ਨਾਮੈ ਪਤ ਜਾਇ। ਮਹਾਰਾਜ, ਅੱਜ ਦਾ ਸ਼ਬਦ, ਗੁਰੂ ਪਿਆਰੀ ਸਾਧ ਸੰਗਤ, ਮਹਾਰਾਜ ਕਹਿੰਦੇ, ਓ ਸੁੱਤਿਆ ਮਨਾ ਜਾਗ ਲੈ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਫਰਮਾਨ ਕਰਦੇ ਹਨ, ਜਾ ਹਰ ਜਸ ਰੇ ਮਨਾ ਗਾਇ ਲੈ, ਸੋ ਸੰਗੀ ਹੈ ਤੇਰੋ। ਹਰ ਜਸ ਰੇ ਮਨਾ ਗਾਇ ਲੈ, ਜੋ ਸੰਗੀ ਹੈ ਤੇਰੋ। ਅਉਸਰ ਬੀਤਿਓ ਜਾਤ ਹੈ, ਕਹਾ ਮਾਨ ਲੈ ਮੇਰੋ। ਹਰ ਜਸ ਰੇ ਮਨਾ ਗਾਇ ਲੈ, ਜੋ ਸੰਗੀ ਹੈ ਤੇਰੋ। ਸੰਪਤ ਰਥ ਧਨ ਰਾਜ ਜੀਉ, ਅੰਤ ਨੇਹੁ ਲਗਾਇਓ। ਸੰਪਤ ਰਥ ਧਨ ਰਾਜ ਜੀਉ, ਅਤਿ ਨੇਹੁ ਲਗਾਇਓ। ਕਾਲ ਫਾਸ ਜਬ ਗਲ ਪਰੇ, ਸਭ ਭਇਓ ਪਰਾਇਓ। ਕਾਲ ਫਾਸ ਜਬ ਗਲ ਪਰੀ, ਸਭ ਭਇਓ ਪਰਾਇਓ। ਜਾਨ ਬੂਝ ਕੇ ਬਾਵਰੇ ਤਾਂ ਕਾਜ ਬਿਗਾਰਿਓ।
ਪਾਪ ਕਰਤ ਸੁਖ ਚਿਓ ਨਾਹੀ, ਪਾਪ ਕਰਤ ਸੁਕਾਚਿਓ ਨਾਹੀ, ਨਹਿ ਕਬਹੂ ਨਿਵਾਰੋ। ਜਹ ਬਿਧ ਗੁਰ ਉਪਦੇਸਿਆ, ਸੋ ਸੁਨ ਰੇ ਭਾਈ। ਨਾਨਕ ਕਹਿਤ ਪੁਕਾਰ ਕੈ, ਗਹੋ ਪ੍ਰਭ ਸਰਣਾਈ। ਨਾਨਕ ਕਹਿਤ ਪੁਕਾਰ ਕੈ, ਗਹੋ ਪ੍ਰਭ ਸਰਣਾਈ। ਮਹਾਰਾਜ ਫਰਮਾਂਦੇ, ਉਹ ਸੁੱਤਿਆ ਮਨਾ ਜਾਗ, ਜਾਗ ਲਹਿ ਰੇ ਮਨਾ ਜਾਗ ਲਹਿ। ਕਹਾਂ ਗਾਫਲ ਸੋਇਆ, ਜੋ ਤਨ ਉਪਜਿਆ ਸੰਗ ਹੀ, ਸੋ ਵੀ ਸੰਗ ਨਾ ਹੋਇਆ। ਕਹਿੰਦੇ ਜਾਗ, ਜਾਗ ਲੈ ਤੇ ਜਿਹੜਾ ਤੂੰ ਤਨ ਲੈ ਕੇ ਆਇਆ ਸੀ ਨਾ, ਅੰਤ ਸਮੇਂ ਇਹ ਵੀ ਤੇਰੇ ਸੰਗ ਜਾਣਾ ਨਹੀਂ, ਤੇਰਾ ਸੰਗੀ ਨਹੀਂ ਬਣਨਾ। ਇਹਨੂੰ ਵੀ ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਜਿਹਨੂੰ ਸਾਰੀ ਜ਼ਿੰਦਗੀ ਸ਼ੀਸ਼ੇ ਦੇ ਮੂਹਰੇ ਦੇਖ ਦੇਖ ਕੇ ਹਰੌਂਸਦਾ ਵੀ ਮੇਰੇ ਜਿਹਾ ਕੋਈ ਸੁੰਦਰ ਨਹੀਂ, ਮੇਰੇ ਜਿਹਾ ਕੋਈ ਸੋਹਣਾ ਨਹੀਂ। ਆਪਣੀ ਤਾਕਤ ਤੇ ਤੈਨੂੰ ਬਹੁਤ ਮਾਣ ਹੈ, ਆਪਣੀ ਧਨ ਦੌਲਤ ਤੇ ਬਹੁਤ ਮਾਣ ਹੈ, ਆਪਣੀ ਜਰਾਦਾਤਾਂ ਜ਼ਮੀਨਾਂ ਤੇ ਬੜਾ ਮਾਣ ਹੈ, ਘਰਾਂ ਤੇ ਮਾਣ ਹੈ। ਕਹਿੰਦੇ ਮੂਰਖਾ, ਇਸ ਨਸ਼ੇ ਵਿੱਚ ਸੁੱਤਾ ਨਾ ਰਹਿ ਜਾਈਂ ਕਿਤੇ। ਮਹਾਰਾਜ ਕਹਿੰਦੇ, ਜਾਗ ਲੈ ਰੇ ਮਨਾ ਜਾਗ, ਕਹਾਂ ਗਾਫਲ ਸੋਇਆ। ਕਹਿੰਦੇ ਜੋ ਤਨ ਉਪਜਿਆ ਸੰਗ ਹੀ, ਸੋ ਭੀ ਸੰਗ ਨਾ ਹੋਇਆ। ਜਿਹੜਾ ਤਨ ਤੇਰੇ ਨਾਲ ਜਦੋਂ ਜਨਮਿਆ ਸੀ ਨਾ, ਇਹ ਤਨ ਲੈ ਕੇ ਆਇਆ ਸੀ ਨਾਲ। ਹੁਣ ਸੰਸਾਰ ਤੋਂ ਜਦੋਂ ਜਾਣਾ ਨਾ, ਇਹਨੇ ਇੱਥੇ ਮਿੱਟੀ ਹੋ ਜਾਣਾ, ਕੁਛ ਨਹੀਂ ਤੇਰੇ ਨਾਲ ਜਾਣਾ। ਹੋਰ ਚੀਜ਼ਾਂ ਦੀ ਗੱਲ ਛੱਡ ਦੇ ਤੂੰ। ਬਹੁਤ ਜ਼ਿੰਦਗੀ ਕਮਾਈ ਕੀਤੀ ਹੈ, ਠੱਗੀਆਂ ਮਾਰ ਮਾਰ ਧਨ ਦੌਲਤ ਇਕੱਠਾ ਕੀਤਾ, ਜ਼ਮੀਨਾਂ ਜਰਾਦਾਤਾਂ ਬਣਾਏ, ਬੜੇ ਬੜੇ ਬਿਜ਼ਨਸ ਬਣਾਏ, ਬੜਾ ਬੜਾ ਨਾਮ ਕਮਾਇਆ। ਕਹਿੰਦਾ ਕੁਛ ਨਹੀਂ ਨਾਲ ਜਾਣਾ, ਇੱਥੇ ਹੋ ਜਾਣਾ, ਮਿੱਟੀ ਹੋ ਜਾਣਾ ਇੱਥੇ। ਤੇ ਇਹ ਜਿਹੜਾ ਸਰੀਰ, ਇਹ ਤੇਰੇ ਨਾਲ ਨਹੀਂ ਜਾਣਾ। ਜਦ ਇਹ ਜਾਣਾ ਨਹੀਂ ਤਾਂ ਫਿਰ ਕੀ ਜਾਣਾ? ਜੋ ਲੈ ਕੇ ਆਏ ਸੀ ਉਹੀ ਨਹੀਂ ਜਾਣਾ। ਸਵਾਸਾਂ ਦੀ ਪੂੰਜੀ ਲੈ ਕੇ ਆਏ ਸੀ, 24,000 ਸਵਾਸ ਅਸਾਂ ਦਿਹਾੜੀ ਵਿੱਚ ਲੈਂਦੇ ਹਾਂ, 24 ਘੰਟਿਆਂ ਵਿੱਚ 24,000 ਸਵਾਸ। ਤੇ ਹੁਣ ਹਿਸਾਬ ਲਾਇਓ ਕਿੰਨੇ ਸਵਾਸ ਨਾਮ ਜਪਿਆ, ਬੰਦਗੀ ਕਿੰਨੇ ਸਵਾਸ ਕੀਤੀ।
ਭਾਗਾਂ ਵਾਲੇ ਹੋਣਗੇ ਜੋ 2.5 ਘੰਟੇ ਬੈਠ ਕੇ ਆਪਣਾ ਨਿਤਨੇਮ ਕਰ ਲੈਂਦੇ ਹੋਣਗੇ, ਭਾਗਾਂ ਵਾਲੇ ਹੀ ਨੇ ਉਹ। ਜੇ 2.5 ਘੰਟੇ ਦਸਵੰਧ ਵੀ ਤੁਸੀਂ ਕੱਢ ਲਓ। 24,000 ਸਵਾਸ ਜਿਹੜੇ ਨਾ, ਇਹ ਸਾਨੂੰ ਮਹਾਰਾਜ ਨੇ ਪੂੰਜੀ ਸੌਂਪੀ ਸੀ, ਪੂੰਜੀ। ਜਿੱਦਾਂ ਮਾਂ ਬਾਪ ਆਪਣੇ ਬੱਚੇ ਨੂੰ ਦੁਨਿਆਵੀ ਧਨ ਦੌਲਤ ਦਿੰਦੇ ਹਨ ਤੇ ਕਹਿੰਦੇ ਲੈ ਵੀ ਹੁਣ ਕੰਮ ਕਰ, ਕਮਾਈ ਕਰ ਤੇ ਦੇਖ ਕੀ ਖੱਟ ਕੇ ਕੀ ਲਿਆਇਆ। ਇਸੇ ਤਰੀਕੇ ਪਰਮਾਤਮਾ ਨੇ ਸਾਨੂੰ 24,000 ਸਵਾਸ ਦਾ ਰੋਜ਼ ਦਾ ਸਵਾਸ ਦਿੱਤਾ। ਉੱਠਦਿਆਂ ਨੂੰ 24,000 ਸਵਾਸ ਦੇ ਦਿੰਦਾ, ਕਹਿੰਦਾ ਹੁਣ ਦੇਖਣਾ ਵੀ ਇਹਨੇ ਇਹ ਸਵਾਸਾਂ 'ਚ ਕਿੰਨੇ ਸਵਾਸਾਂ 'ਚ ਤੂੰ ਕਿੰਨੀ ਵਾਰੀ ਨਾਮ ਜਪਿਆ, ਕਿੰਨੀ ਬੰਦਗੀ ਕੀਤੀ ਹੈ। ਮਹਾਰਾਜ ਵੀ ਅਸੀਂ ਸਾਰੇ ਬੱਚੇ ਹੋ ਨਾ ਉਹਦੇ। ਇੱਕ ਮਾਂ ਦੁਨਿਆਵੀ ਮਾਂ ਬਾਪ ਹੁੰਦਾ ਹੈ, ਇੱਕ ਪਰਮੇਸ਼ਰ ਦਾ ਉਹ ਸਾਡਾ ਪਿਓ ਹੈ, ਸਾਡੀ ਮਾਂ ਹੈ, ਮਾਤਾ ਪਿਤਾ, ਹਰ ਜੀ ਮਾਤਾ ਹਰ ਜੀ ਪਿਤਾ, ਹਰ ਜੀਉ ਪ੍ਰਤਿਪਾਲਕ ਹਮ, ਹਰ ਜੀ ਮੇਰੀ ਸਾਰ ਕਰੇ ਹਮ ਹਰ ਕੇ ਬਾਲਕ। ਉਹ ਸਾਡਾ ਪਿਤਾ ਮਾਤਾ ਹੈ, ਉਹਨੇ ਸਾਨੂੰ ਸਵਾਸ ਬਖਸ਼ੇ 24,000 ਵੀ ਜਾ ਪੁੱਤ ਕਮਾਈ ਕਰ, ਹੁਣ ਕਿੰਨੀ ਕਰਦਾ, ਕਿੰਨੇ ਸਵਾਸ ਮੇਰਾ ਨਾਮ ਜਪਦਾ, ਬੰਦਗੀ ਕਰਦਾ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਹੁਣ ਇਹਨੇ ਕਿੰਨੇ ਜਪੇ, ਹੁਣ ਇਹ ਸਾਨੂੰ ਆਪੇ ਹੀ ਪਤਾ ਨਾ। ਅਸੀਂ ਸਵੇਰੇ ਉੱਠ ਕੇ ਕਿੰਨਾ ਨਾਮ ਜਪਦੇ ਹਾਂ, 8 ਵਜੇ ਤਾਂ ਸੁੱਤੇ ਉੱਠਦੇ ਹਾਂ। ਉਹ ਦੇਖੀਏ ਨਾ ਕਿਸੇ ਨੂੰ ਫੋਨ ਕਰੇ, ਯਾਰ ਮੈਂ ਅਜੇ ਸੁੱਤਾ ਹੀ ਸੀਗਾ, ਤੂੰ ਐਵੇਂ ਹੀ ਉਠਾਲ ਦਿੱਤਾ। ਅੱਛਾ, ਫਿਰ ਉਹ 8 ਵਜੇ ਉੱਠ ਕੇ ਸਾਡੀਆਂ ਜਿਹੜੀਆਂ ਮਾਤਾਵਾਂ ਉੱਠਦੀਆਂ ਨੇ, ਉਹ ਫਿਰ ਕੀ ਕਰਨਗੀਆਂ? ਅੱਗੇ 4 ਵਜੇ ਉੱਠਦੀਆਂ, ਦੋ ਚਾਟੀ 'ਚ ਮਧਾਣੀ ਪਾਉਂਦੀਆਂ ਸੀ, ਰਗੜਦੀਆਂ ਸੀ, ਨਾਲੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੀਆਂ ਸੀ। ਉਹ ਜਿਹੜਾ ਲੱਸੀ ਜਾਂ ਘਿਓ ਜਾਂ ਮੱਖਣ ਜੋ ਵੀ ਬਣਦਾ ਸੀ ਨਾ, ਉਹ ਫਿਰ ਅੰਮ੍ਰਿਤ ਹੁੰਦਾ ਸੀ। ਜਿੱਥੇ ਸਾਡੀ ਮਾਵਾਂ ਨੇ, ਬਜ਼ੁਰਗਾਂ ਨੇ ਜਦੋਂ ਨਾਮ ਜਪ ਕੇ ਬੰਦਗੀ ਕਰਕੇ ਇਹ ਚੀਜ਼ਾਂ ਬਣਾਉਣੀਆਂ, ਰਸੋਈ ਦੇ ਵਿੱਚ ਪ੍ਰਸ਼ਾਦਾ ਬਣਾਉਣਾ, ਵਾਹਿਗੁਰੂ ਦਾ ਜਾਪ ਕਰਦੀਆਂ ਸੀ, ਅੰਮ੍ਰਿਤ ਤਿਆਰ ਕਰਦੀਆਂ ਸੀ। ਹੁਣ 8 ਵਜੇ 9 ਵਜੇ ਉੱਠ ਕੇ ਬੱਚਿਆਂ ਨੂੰ ਆਂਦਿਆਂ ਨੂੰ ਫਲਾਨਿਆਂ ਗਾਲੀ ਕੱਢਦੀਆਂ ਨੇ, ਤੂੰ ਹਜੇ ਤਿਆਰ ਨਹੀਂ ਹੋਇਆ, ਤੂੰ ਇਹ ਨਹੀਂ ਹੋਇਆ, ਤੂੰ ਉਹ ਨਹੀਂ ਹੋਇਆ। ਆਪਣੀ ਗਲਤੀ ਤਾਂ ਦੇਖਣੀ ਦੀ ਵੀ ਮੈਂ ਵੀ 8 ਵਜੇ ਉੱਠੀ, ਮੈਨੂੰ ਉਠਾਇਆ ਹੀ ਨਹੀਂ। ਤੇ ਫਿਰ ਬੱਚੇ ਨੂੰ ਵੀ ਉਹੀ ਉੱਦਾਂ ਦਾ ਹੀ ਫਲ ਲੱਗਦਾ, ਉੱਦਾਂ ਦਾ ਹੀ ਸਭ ਕੁਛ ਮਿਲਦਾ ਹੈ। ਜੋ ਮਾਂ ਬਾਪ ਬੀਜਦੇ ਹਨ ਉਹ ਬੱਚੇ ਵੱਢਣਾ ਪੈਂਦਾ ਹੈ। ਹੁਣ ਅਸੀਂ ਮਿਹਨਤ ਨਹੀਂ ਕਰਦੇ, ਸਾਡੇ ਬੱਚੇ ਬਦਫੈਲੀਆਂ ਵੱਲ ਲੱਗ ਗਏ, ਨਸ਼ਿਆਂ 'ਚ ਲੱਗ ਗਏ। ਜੇ ਅਸੀਂ ਉਹਨਾਂ ਨੂੰ ਸ਼ੁਰੂ ਤੋਂ ਹੀ ਗੁਰੂ ਦੇ ਨਾਲ ਜੋੜਿਆ ਜਾਂਦਾ, ਗੁਰੂ ਦੀਆਂ ਕਹਾਣੀਆਂ ਬਾਣੀਆਂ ਪੁੱਤ ਸਪੁੱਤ ਕਹਿਣ ਤੇ ਸਾਰੇ ਜਣੇ ਉਹਦੀ ਕਹਾਣੀਆਂ ਬਾਣੀਆਂ ਬੱਚਿਆਂ ਨੂੰ ਸੁਣਾਈਆਂ ਹੁੰਦੀਆਂ ਤੇ ਅੱਜ ਬੱਚੇ ਵੀ ਸਾਡੇ ਮਾਰਗ 'ਤੇ ਚੱਲਦੇ, ਗੁਰੂ ਸਾਹਿਬ ਦੇ ਦਰਸਾਏ ਹੋਏ ਮਾਰਗ 'ਤੇ। ਮਹਾਰਾਜ ਕਹਿੰਦੇ ਜਾਗ ਲੈ, ਹਜੇ ਮੌਕਾ ਹੈ, ਜਾਗ, ਸੁੱਤਾ ਨਾ ਰਹਿ ਜਾਈਂ। ਅਵਸਰ ਬੀਤਿਓ ਜਾਤ ਹੈ, ਕਹਾਉ ਮਾਨ ਲੈ ਮੇਰੋ। ਤੇਰਾ ਅਵਸਰ ਨਿਕਲਦਾ ਜਾ ਰਿਹਾ ਹੈ, ਤੇਰਾ ਸਮਾਂ ਨਿਕਲਦਾ ਜਾ ਰਿਹਾ ਹੈ, ਤੇਰਾ ਅੱਗਾ ਪਿੱਛੇ ਰਹਿ ਗਿਆ ਹੈ। ਤੇਰਾ ਜਿਹੜਾ ਨਾ ਬਚਪਨਾ ਪਿੱਛੇ ਰਹਿ ਗਿਆ। ਹੁਣ ਜਿਹੜਾ ਬੁਢਾਪਾ ਆ ਗਿਆ ਪਿਆਰੇ, ਹੁਣ ਕੀ ਕਰੇਂਗਾ? ਅਵਸਰ ਤਾਂ ਤੇਰਾ ਲੰਘਿਆ ਜਾ ਰਿਹਾ ਹੈ। ਸੰਪਤ ਰਥ ਧਨ ਰਾਜ ਜੀਉ ਅਤਿ ਨੇਹੁ ਲਗਾਇਓ। ਉਹ ਜਿਹੜਾ ਅਸੀਂ ਪਹਿਲਾਂ ਦੱਸ ਚੁੱਕੇ ਹਾਂ ਕਿ ਦੁਨੀਆ ਦੀਆਂ ਚੀਜ਼ਾਂ ਕਮਾਈਆਂ ਹੋਈਆਂ, ਧਨ ਕਮਾਇਆ ਹੋਇਆ, ਸਭ ਕੁਛ ਕਮਾਈ ਕੀਤੀ ਹੋਈ, ਉਹ 'ਤੇ ਬੜਾ ਮਾਣ ਹੈ ਸਾਨੂੰ। ਉਹਦੇ ਨਾਲ ਨੇਹ ਲੱਗ ਗਿਆ, ਪਿਆਰ ਪੈ ਗਿਆ ਉਹਦੇ ਨਾਲ। ਕਹਿੰਦੇ ਯਾਦ ਰੱਖੀਂ, ਕਾਲ ਫਾਸ ਜਬ ਗਲ ਪਰੀ, ਜਬ ਕਾਲ ਦੀ ਫਾਂਸੀ ਤੇਰੇ ਗਲ 'ਚ ਪੈ ਗਈ ਨਾ, ਸਭ ਭਇਓ ਪਰਾਇਓ, ਕੋਈ ਤੇਰਾ ਪੁੱਤ ਨਹੀਂ ਤੇਰੇ ਆਉਣਾ, ਕਿਸੇ ਤੇ ਤੇਰੀ ਜਨਾਨੀ ਨੇ ਤੇਰੇ ਲਾਗੇ ਨਹੀਂ ਆਉਣਾ। ਜਿਹੜੇ ਕਾਲ ਦੀ ਫਾਂਸੀ ਤੇਰੇ ਗਲ 'ਚ ਪਈ ਨਾ, ਤੇ ਕੁਛ ਵੀ ਜਿਹੜੀ ਧਨ ਜਿਹੜਾ ਕਮਾਇਆ, ਜਿਹਦੇ 'ਤੇ ਮਾਣ ਕਰਦਾ ਸੀ ਨਾ, ਉਹ ਵੀ ਤੇਰੇ ਨਾਲ ਨਹੀਂ ਚੱਲਣਾ ਪਿਆਰੇ। ਗਲ 'ਚ ਜਮ ਦੀ ਫਾਂਸੀ ਪੈ ਗਈ ਤੇ ਫਿਰ ਸਮਝ ਲੈ, ਜਾਨ ਬੂਝ ਕੇ ਬਾਵਰੇ ਤੈਂ ਕਾਜਰ ਵਿਗਾਰਿਓ। ਕਹਿੰਦੇ ਜਾਣ ਬੁੱਝ ਕੇ ਤੂੰ ਆਪਣਾ ਸਾਰਾ ਕੰਮ ਵਿਗਾੜੀ ਜਾਂਦਾ ਹੈ। ਸਭ ਕੁਝ ਤੈਨੂੰ ਪਤਾ ਹੈ, ਗੁਰਦੁਆਰੇ ਜਾਂਦਾ ਹੈ, ਸਭ ਕੁਝ ਸੁਣਦਾ ਹੈ, ਬਾਹਰ ਆਉਂਦਾ, ਸਭ ਕੁਝ ਭੁੱਲ ਜਾਂਦਾ ਹੈ। ਹੁਣ ਤੂੰ ਜਾਣ ਬੁੱਝ ਕੇ ਤਾਂ ਇਹ ਕੰਮ ਕਰੀ ਜਾਂਦਾ ਨਾ, ਇਹਦਾ ਕਸੂਰ ਫਿਰ ਕਿਹਦਾ ਹੈ? ਪਾਪ ਕਰਤ ਸੁਕਿਓ ਚੋ ਨਹੀਂ, ਸੁਖ ਚਾਉ ਨਹੀਂ, ਨਹਿ ਕਰਬ ਨਿਵਾਰਿਓ। ਕਹਿੰਦੇ ਪਾਪ ਕਰਦਿਆਂ ਤੂੰ ਸੋਚਦਾ ਨਹੀਂ, ਫਟਾਫਟ ਕਰਦਾ ਰਹਿ। ਜਿੱਲੇ ਕੋਈ ਰੱਬ ਦਾ ਨਾਂ ਲੈਣਾ ਹੋਣਾ, ਫਿਰ ਹਜੇ ਠਹਿਰ ਜਾ, ਹਜੇ ਠਹਿਰ ਕੇ ਜਪ ਲਾਂਗੇ, ਹੋਰ ਠਹਿਰ ਕੇ ਬਚ ਲਾਂ। ਸਵੇਰੇ ਉੱਠ ਕੇ ਚਲੋ ਠਹਿਰ ਕੇ ਜਪ ਲਾਂਗੇ, ਦੁਪਹਿਰਾ ਹੋ ਜਾਂਦਾ, ਫਿਰ ਕੀ ਕਹਿੰਦਾ ਕਹਾਂ ਵੀ ਹੋਏ। ਹੁਣ ਦੁਪਹਿਰੇ ਉੱਠ ਕੇ ਅੱਖਾਂ ਬੰਦ ਕਰਕੇ ਲੋਕਾਂ ਨੂੰ ਪਖੰਡ ਕਰਕੇ ਦੱਸਦਾ, ਕਹਾਂ ਵੀ ਹੋ ਜੋ ਦੋ ਲੋਚਨ ਮੂੰਦ ਕੇ ਬੈਠ ਰਹੋ ਵਕਤ ਧਿਆਨ ਲਗਾਇਓ। ਕਹਿੰਦੇ ਤੂੰ ਤਾਂ ਆ ਵੀ ਗਵਾ ਲਿਆ, ਨਾਤ ਫਿਰਿਓ ਲਿਏ ਸਾਤ ਸਮੁੰਦਰਨ ਲੋਕ ਗਇਓ ਪਰਲੋਕ ਗਇਓ। ਤੇ ਆ ਵੀ ਲੋਕ ਗਵਾ ਲਿਆ ਤੇ ਪਰਲੋਕ ਵੀ ਗਵਾ ਲਿਆ। ਤੇ ਮਹਾਰਾਜ ਕਹਿੰਦੇ ਨੇ, ਜਹ ਬਿਧ ਗੁਰ ਉਪਦੇਸਿਆ ਸੋ ਸੁਨ ਰੇ ਭਾਈ। ਕਹਿੰਦੇ ਗੁਰੂ ਦੇ ਉਪਦੇਸ਼ ਨੂੰ ਸੁਣ ਲੈ, ਮੌਕਾ ਹੈ। ਸੁਣ ਰੇ ਭਾਈ, ਨਾਨਕ ਕਹਿਤ ਪੁਕਾਰ ਕੇ ਗਹੁ ਪ੍ਰਭ ਸਰਣਾਈ। ਕਹਿੰਦੇ ਗੁਰੂ ਨਾਨਕ ਸਾਹਿਬ ਆਖਦੇ ਨੇ, ਨੌਵੇਂ ਪਾਤਸ਼ਾਹ ਕਹਿੰਦੇ, ਪਿਆਰੇ, ਉਸ ਪਰਮਾਤਮਾ ਦੀ ਸ਼ਰਨ ਵਿੱਚ ਆ ਜਾ, ਨਾਮ ਜਪ ਕੇ ਬੰਦਗੀ ਕਰਕੇ ਆਪਣਾ ਆਪ ਸੁਧਾਰ ਕਰ ਲੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸੋ ਇਸ ਸ਼ਬਦ ਦੀ ਵਿਚਾਰ ਇੱਥੇ ਤੱਕ ਹੀ ਹੈ। ਛੋਟੇ ਛੋਟੇ ਕਲਿੱਪ ਹਨ ਪਿਆਰੀ ਸਾਧ ਸੰਗਤ ਜੀ, ਆਪ ਜੀ ਬੜੇ ਪਿਆਰ ਨਾਲ 10-12 ਮਿੰਟ ਕੱਢ ਲਿਆ ਕਰੋ, ਪੂਰਾ ਸੁਣਿਆ ਕਰੋ। ਪੂਰਾ ਸੁਣ ਕੇ ਹੋ ਸਕੇ ਦੁਬਾਰਾ ਸੁਣ ਲਓ। ਇਹ ਕੋਈ ਥੱਕਣ ਵਾਲਾ ਕੰਮ ਥੋੜ੍ਹੀ ਹੈ। ਇੱਕ ਵਾਰ ਨਹੀਂ, ਹੁਣ ਨਿਤਨੇਮ ਅਸੀਂ ਰੋਜ਼ ਕਰੀਦਾ। ਹੁਣ ਇੱਕ ਦਿਨ ਤਾਂ ਕਰ ਲਿਆ ਸੀ, ਹੁਣ ਰੋਜ਼ ਕਰਨ ਦਾ ਕੀ ਫਾਇਦਾ? ਮਹਾਰਾਜ ਕਹਿੰਦੇ ਕਰੀ ਜਾ, ਕਰੀ ਜਾ, ਰੋਜ਼ ਕਰਨਾ। ਰੋਜ਼ ਕਰਨ ਲਈ ਕਿਹਾ ਮਹਾਰਾਜ ਨੇ। ਇੱਕ ਦਾ ਮਤਲਬ ਇਹ ਹੈ ਕਿ ਅੱਜ ਇੱਕ ਸ਼ਬਦ ਅੱਜ ਸਾਡੇ ਸਮਝ ਆਊ, ਦੂਜਾ ਦੂਜੇ ਦਿਨ ਆ ਜਾਊ, ਤੀਜਾ ਤੀਜੇ ਦਿਨ ਆ ਜਾਊ, ਹੌਲੀ ਹੌਲੀ ਸਾਡੀ ਸਾਰੀ ਬਾਣੀ ਸਾਡੀ ਸਮਝ ਵਿੱਚ ਆ ਜਾਊ, ਸਾਡੇ ਦਿਮਾਗ ਵਿੱਚ ਪੈ ਜਾਊ। ਜਿੱਦਣ ਪੈ ਗਈ ਸਾਰੇ, ਉੱਦਣ ਤਰ ਗਏ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਪਤਾ ਨਹੀਂ ਕਿਹੜੇ ਦਿਨ ਮਹਾਰਾਜ ਨੇ ਪ੍ਰਸੰਨ ਹੋਣਾ। ਏਕ ਚਿੱਤ ਜਿਨ ਇੱਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ। ਗਰੰਟੀ ਹੈ ਮਹਾਰਾਜ ਦੀ। ਹੁਣ ਉਹ ਛਿਨ ਪਤਾ ਨਹੀਂ ਛਿਨ ਕਿਹੜਾ ਆਉਣਾ। ਕਹਿੰਦੇ ਇਸ ਕਰਕੇ ਜਪੀ ਜਾ, ਤੈਨੂੰ ਨਹੀਂ ਪਤਾ ਛਿਨ ਕਿੱਦਣ ਆਉਣਾ। ਉਹ ਜਿੱਦਣ ਆ ਗਿਆ ਨਾ, ਤੇਰਾ ਪਾਰ ਉਤਾਰਾ ਹੋ ਜਾਣਾ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਜਿਹੜੇ ਨਵੇਂ ਵੀਰ ਜੁੜੇ, ਮੇਰੀਆਂ ਭੈਣਾਂ, ਬਜ਼ੁਰਗ, ਸਤਿਕਾਰਯੋਗ ਸਾਰੇ, ਉਹ ਭਾਈ ਜਿਹੜੇ ਨਵੇਂ ਜੁੜੇ ਨੇ ਉਹ ਸਬਸਕ੍ਰਾਈਬ ਜ਼ਰੂਰ ਕਰੋ ਜਿਨ੍ਹਾਂ ਨੇ ਨਹੀਂ ਕੀਤਾ। ਤੇ ਬਾਕੀ ਜਿਹੜੇ ਜੁੜੇ ਹੋਏ ਨੇ ਪਹਿਲਾਂ ਤੋਂ ਭਾਈ, ਲਾਈਕ ਤੇ ਸ਼ੇਅਰ ਦੱਬ ਕੇ ਕਰੋ। ਇਸ ਬਾਣੀ ਦਾ ਪ੍ਰਚਾਰ ਜਿੱਥੇ ਅਸੀਂ ਕਰ ਰਹੇ ਹਾਂ, ਤੁਹਾਡਾ ਵੀ ਫਰਜ਼ ਹੈ। ਤੁਸੀਂ ਲਾਈਕ ਸ਼ੇਅਰ ਤਾਂ ਕਰ ਹੀ ਸਕਦੇ ਆ ਨਾ, ਕਰੋ ਦੱਬ ਕੇ, ਘੰਟੀ ਵਜਾ ਦਿਓ। ਸਾਰੇ ਜਿੱਥੇ ਜਿੱਥੇ ਤੱਕ ਤੁਹਾਡਾ ਮੋਬਾਈਲ ਦਾ ਸੰਪਰਕ ਹੈ ਉੱਥੇ ਉੱਥੇ, ਇੰਗਲੈਂਡ, ਕੈਨੇਡਾ, ਜਿੱਥੇ ਇੰਡੀਆ ਵਿੱਚ ਹਰ ਜਗ੍ਹਾ, ਦਿੱਲੀ, ਬੜੌਦੇ ਬੜਾਦੇ, ਜਿੱਥੇ ਵੀ ਸ਼ਹਿਰ ਹਨ, ਆਪ ਦੇ ਵਿੱਚ ਜਿੰਨੇ ਵੀ ਲਿੰਕ ਹਨ ਉੱਥੇ ਤੱਕ ਪਹੁੰਚ ਜਾਏਗਾ। ਸੋ ਇਹ ਪ੍ਰਚਾਰ ਆਪ ਦੇ ਹਿੱਸੇ ਵੀ ਆ ਜਾਣਾ, ਇਹਦੀ ਸੇਵਾ ਆਪ ਨੂੰ ਵੀ ਮਿਲਣੀ ਹੈ, ਜਿੱਥੇ ਸਾਨੂੰ ਮਿਲਣੀ ਹੈ ਆਪ ਜੀ ਨੂੰ ਵੀ ਮਿਲਣੀ। ਜਦੋਂ ਆਪ ਜੀ ਸੁਣੋਗੇ, ਇੱਕ ਤਾਂ ਉਹ ਸੇਵਾ, ਜਿਹੜਾ ਆਪ ਨੇ ਲਾਈਕ ਤੇ ਸ਼ੇਅਰ ਅੱਗੇ ਕੀਤਾ ਉਹ ਸੇਵਾ, ਕਿੰਨੇ ਲੋਕਾਂ ਨੂੰ ਆਪਨੇ ਜਪਾਤਾ, ਸੁਣਾਇਆ, ਭੇਜਿਆ, ਸੁਣ ਲਿਆ ਉਹਨਾਂ ਨੇ, ਤਰ ਗਏ ਉਹ, ਉਹਦਾ ਫਲ ਵੀ ਮਿਲਣਾ ਤੁਹਾਨੂੰ। ਜਿਹੜਾ ਆਪ ਜਪਣਾ ਉਹਦਾ ਵੀ ਮਿਲਣਾ, ਜਿਹੜਾ ਕਿਸੇ ਨੂੰ ਜਪਾਇਆ ਉਹਦਾ ਵੀ ਮਿਲਣਾ। ਇਹ ਤਾਂ ਵਿਆਜ ਤੇ ਵਿਆਜ ਤੇ ਵਿਆਜ ਪੈ ਰਿਹਾ। ਜਿੰਨਾ ਭਾਈ ਕਮਾਈ ਕਰ ਸਕਦੇ ਆ ਕਰ ਲਓ। ਬਦਫੈਲੀਆਂ ਵਾਲੀਆਂ ਵੀਡੀਓ ਨਾ ਦੇਖਿਆ ਕਰੋ, ਨਾ ਸੁਣਿਆ ਕਰੋ, ਵਾਰ-ਵਾਰ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।